ਵਪਾਰ ਕਰਦਾ ਵੀ ਸੋਹਣੇ ਕਿ ਆਪਣੀ ਘਰ ਦੀ?
ਵਪਾਰ ਕਰਦੇ ਆ ਬਾਈ।
ਵਪਾਰ ਕਰਦਾ। ਬੜਾ ਮੰਨ ਲਾ ਹੀਰਾ ਲਈ ਫਿਰਦਾ ਨਾ ਸਾਹਮਣੇ ਹੋਇਆ।
ਬਾਈ, ਬਾਹਲੀ ਕੁਆਲਿਟੀ।
ਲੈ ਹੈ ਤੋਕੜ ਨਾ ਬਾਈ?
ਹਾਂ ਬਾਈ, 2.5 ਮਹੀਨੇ ਦੀ ਗੱਭਣ ਆ।
ਠੀਕ ਹੈ ਨਿੱਕੇ, 2.5 ਮਹੀਨੇ ਦੀ ਗੱਭਣ, ਚੈੱਕ ਪਾਸ?
ਚੈੱਕ ਪਾਸ।
ਲੈ ਮਿੱਤਰੋ, ਕੋਕਾ ਪੀਸ ਦਿਖਾਉਣ ਲੱਗਿਆ। ਪਸ਼ੂ ਮੰਡੀ ਮਾਨਸਾ ਪਹੁੰਚੇ ਹੋਏ ਸ਼ੁੱਕਰਵਾਰ ਨੂੰ ਤੇ ਬਾਈ ਵੀ ਜਮਾ ਸਰਾ ਨਾਗੀ ਲਈ ਫਿਰਦਾ। ਤੇ ਪਹਿਲਾਂ ਇੱਕ ਵਾਰੀ ਤੋਰ ਕੇ ਦਿਖਾ ਦਈਏ, ਫੇਰ ਤੁਹਾਨੂੰ ਆਪਾਂ ਗੱਲਬਾਤ ਕਰਾਵਾਂਗੇ। ਤੁਰਦੀ ਇੱਕ ਵਾਰੀ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ ਤੇ ਹੈ ਮੰਨ ਲਾ ਤੋਕੜ ਤੇ ਮੰਨ ਲਾ ਬਹਿ ਜਾ ਬਹਿ ਜਾ ਕਰਦੀ ਜਾਂਦੀ ਆ ਸੱਜਰਾਂ ਵਾਂਗੂ। ਠੀਕ ਹੈ ਨਾ ਗੱਲ? ਕਮੀ ਹੈ ਨਹੀਂ ਕੋਈ, ਥਣਾਂ ਸਪੇਸ ਪੂਰਾ ਸੋਹਣਾ ਤੇ ਲੇਵੇ ਦੇ ਉੱਪਰ ਜਿਹੜੀਆਂ ਨਾੜਾਂ ਉੱਭਰ ਕੇ ਆ ਰਹੀਆਂ ਨੇ ਤੇ ਜਿਵੇਂ ਤਾਜੀ ਸੂਈ ਹੁੰਦੀ ਆ। ਨੀਲੀ ਰਾਵੀ ਆ, ਬੂਰੀ ਆ ਤੇ ਸਿੰਗ ਥੋੜੇ ਜਿਹੇ ਖੁੱਲੇ ਨੇ ਤੇ ਬਾਕੀ ਕੋਕਾ ਪੀਸ ਹੀ ਆ ਜਮਾਂ। ਬਾਈ ਪਤਾ ਨਹੀਂ ਕਿਵੇਂ ਸਾਂਭੀ ਫਿਰਦਾ, ਜਿਵੇਂ ਹੁਣ ਮੰਨ ਲਓ ਥੋੜਾ ਜਿਹਾ ਮਾਲ ਘੱਟ ਮਿਲਦਾ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ ਤੇ ਡਿਟੇਲ ਲੈ ਕੇ ਦਿੰਨੇ ਆ।
ਹੈਂ? ਇੱਕ ਪੰਜ, 2.5 ਮਹੀਨੇ ਦੀ ਗੱਭਣ।
ਬਾਕੀ ਕੱਦ ਦਰਮਿਆਨਾ ਤੇ ਮਗਰ ਬੱਚਾ ਤੁਹਾਨੂੰ ਉਹ ਵੀ ਦਿਖਾਵਾਂਗੇ ਇੱਕ ਵਾਰੀ। ਤੇ ਮੇਰੇ ਸਹਿਯੋਗੀ ਨੂੰ ਕਹਿਣਾ ਬਾਈ ਬੱਚਾ ਦਿਖਾ ਮਾੜਾ ਜਿਹਾ ਇੱਕ ਵਾਰੀ। ਨੀਲੀ ਰਾਵੀ ਦੀ ਬੱਚਾ ਹੈ ਨਾ ਬਾਈ?
ਬੱਚਾ ਬਾਈ,
ਤੇ ਬਾਕੀ ਬਾਈ ਤੋਂ ਆਪਾਂ ਸਾਰੀ ਪ੍ਰੋਪਰ, ਪੂਰਾ ਨੂੰ ਹੋ ਜਾ ਬਾਈ, ਡਿਟੇਲ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਨਿੱਕਾ ਸਿੰਘ ਬਾਈ।
ਨਿੱਕਾ, ਨਿੱਕੇ ਬਾਈ ਪਿੰਡ ਦੱਸੀ ਮਾੜਾ ਜਿਹਾ।
ਚਹਿਲਾਂ ਵਾਲਾ ਬਾਈ ਪਿੰਡ।
ਚਹਿਲਾਂ ਵਾਲਾ, ਜ਼ਿਲ੍ਹਾ ਮਾਨਸਾ ਨਾ?
ਹਾਂ ਬਾਈ, ਮਾਨਸਾ।
ਤੇ ਨਿੱਕੇ ਨੰਬਰ ਬੋਲ ਇੱਕ ਵਾਰੀ ਬਾਈ।
98555 ਬਾਈ, 73512।
ਠੀਕ ਆ। ਤੇ ਨਿੱਕੇ ਵਪਾਰ ਕਰਦਾ ਵੀ ਸੋਹਣੇ ਕਿ ਆਪਣੀ ਘਰ ਦੀ?
ਵਪਾਰ ਕਰਦੇ ਆ ਬਾਈ।
ਵਪਾਰ ਕਰਦਾ। ਬੜਾ ਮੰਨ ਲਾ ਹੀਰਾ ਲਈ ਫਿਰਦਾ ਨਾ ਸਾਹਮਣੇ ਹੋਇਆ।
ਬਾਈ, ਬਾਹਲੀ ਕੁਆਲਿਟੀ ਹੈ।
ਲੈ ਮਿੱਤਰੋ, ਜਿਹੜੇ ਭਰਾ ਕਹਿੰਦਾ ਨੀਲੀ ਰਾਵੀ ਚਾਹੀਦੀ ਆਪਾਂ ਨੂੰ ਬੂਰੀ, ਉਹ ਵੀ ਮਿਲ ਗਈ ਬੂਰੀ ਤੇ ਮਿਲ ਵੀ ਜਮਾ ਹੈ ਮੰਨ ਲਾ ਤਾਜ਼ਾ ਸੂਆਂ ਵਰਗੀ ਆ, ਹੈ ਤੋਕੜ ਨਾ ਬਾਈ?
ਹਾਂ ਬਾਈ, 2.5 ਮਹੀਨੇ ਦੀ ਗੱਭਣ ਆ।
ਠੀਕ ਆ ਨਿੱਕੇ, 2.5 ਮਹੀਨੇ ਦੀ ਗੱਭਣ, ਚੈੱਕ ਪਾਸ?
ਚੈੱਕ ਪਾਸ ਆ ਬਾਈ।
ਜੇ ਕੋਈ ਭਰਾ ਲੈਂਦਾ ਚੈੱਕ ਕਰਾ ਕੇ ਲੈ ਲੈ ਹਨਾ?
ਹਾਂ ਹਾਂ ਬਾਈ, ਆਪਣੀ ਕਰਾਈ ਹੋਈ ਆ, ਅਗਲਾ ਵੀ ਕਰਾ ਲੇ।
ਹਾਂ, ਮੰਨ ਲਓ ਤਾਂ ਆਪਾਂ ਨੂੰ ਵਹਿਮ ਨਹੀਂ ਮੰਨ ਲਾ।
ਹਾਂ ਹਾਂ ਹਾਂ।
ਤੇ ਨਿੱਕੇ ਬਾਈ ਦੂਜੀ ਇਹ ਗੱਲ ਆ ਜਾਂਦੀ, ਦੁੱਧ ਹੁਣ ਇਸ ਟਾਈਮ ਕਿੰਨਾ?
ਦੁੱਧ 11 ਕਿਲੋ ਆ ਬਾਈ।
ਪੂਰਾ?
ਹਾਂ ਬਾਈ, ਨੈਟ।
ਲੈ ਮਿੱਤਰੋ, 11 ਕਿਲੋ ਦੁੱਧ ਇਸ ਟਾਈਮ ਤਿਆਰ ਆ, ਜਿਵੇਂ ਤਾਜੀ ਸੂਈ ਹੁੰਦੀ ਆ ਨਾ ਮੱਝ, ਐਸ ਲੋਟ ਆ ਨੀਲੀ ਰਾਵੀ ਦੀ। ਤੇ 2.5 ਮਹੀਨਿਆਂ ਦੀ ਚੈੱਕ ਪਾਸ ਗੱਭਣ ਆ, ਜੇ ਕਿਸੇ ਭਰਾ ਨੇ ਲੈਣੀ ਆ ਤਾਂ ਉਹ ਚੈੱਕ ਕਰਾ ਕੇ ਲਿਜਾ ਸਕਦਾ। ਤੇ ਬਾਕੀ ਨਿੱਕੇ ਨਾਲ ਸੰਪਰਕ ਕਰ ਲਿਓ। ਨਿੱਕੇ, ਧਾਰ ਧੂਰ ਕਿਵੇਂ ਸੋਹਣਿਆ?
ਐ ਜੀ ਆ ਬਾਈ।
ਪੋਲੀ ਆ ਜਮਾ?
ਜਮਾ ਪੋਲੀ।
ਠੀਕ ਆ, ਤੇ ਧਾਰ ਧੂਰ ਬਿਲਕੁਲ ਬਾਈ ਕਹਿੰਦਾ ਪੋਲੀ ਆ, ਥੋੜਾ ਕੱਦ ਦਰਮਿਆਨਾ ਤੇ ਪਰ ਮੰਡੀ ਦੇ ਜਿਵੇਂ ਕਹਦੇ ਨਾ ਸ਼ੁੱਕਰਵਾਰ ਨੂੰ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे, वो ए ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਕੋਕਾ ਵੀ ਸਮੇਂ ਫਿਰਦਾ ਬਾਈ। ਤੇ ਨਿੱਕੇ, ਰੇਟ ਦੀ ਗੱਲ ਐ ਸੁਣਿਆ।
1.5 ਮੁੱਲ ਆ ਬਾਈ।
1.5। ਮਾਣ ਤਾਣ ਕਿੰਨਾ ਕਰੇਗਾ?
95,000 ਦੀ ਦੇ ਦਾਂਗੇ।
ਲੈ, 1,05,000 ਰੁਪਏ ਰੇਟ ਆ ਬਾਈ, ਠੀਕ ਆ। 95,000 ਦੀ ਬਾਈ ਕਹਿੰਦਾ ਹਾਂ ਨਾ ਦੇਣੀ ਆ, ਮਾੜਾ ਮੋਟਾ ਮੌਕੇ ਤੇ ਇੱਧਰ ਉੱਧਰ ਹੋ ਜਾਂਦਾ ਹਨਾ?
ਹਾਂ ਬਾਈ।
ਤੇ ਚੰਗੀ ਆ, ਜੇ ਤੁਹਾਡੇ ਸਮਝ ਚ ਆਉਂਦੀ ਆ ਮਿੱਤਰੋ, ਨੀਲੀ ਰਾਵੀ ਬੁਰੀ ਜਿਹੜੇ ਭਰਾ ਕਹਿੰਦੇ ਹੁੰਦੇ ਆ, ਤਾਂ ਬਾਈ ਨਾਲ ਨਿੱਕੇ ਨਾਲ ਸੰਪਰਕ ਕਰ ਲਿਓ। ਪਿੰਡ ਆ ਚਹਿਲਾਂ ਵਾਲੀ, ਜ਼ਿਲ੍ਹਾ ਮਾਨਸਾ। ਲੈ ਬਾਈ ਮਿੱਤਰੋ, ਮਾਨਸਾ ਮੰਡੀ ਤੇ ਇੱਕ ਬਾਈ ਨਾ ਘਰ ਦੀ ਮੱਝ ਲਈ ਖੜਾ ਜੇ। ਵਿੱਚ ਭਰਾ ਕਹਿੰਦਾ ਵਪਾਰੀ ਥੋੜਾ ਜਿਹਾ ਵਹਿਮ ਕਰ ਜਾਂਦਾ, ਵਪਾਰ ਤਾਂ ਨਹੀਂ ਕਰਦੇ ਬਾਈ?
ਨਹੀਂ ਜੀ, ਨਹੀਂ।
ਤੇ ਘਰ ਦੀ ਮੱਝ ਆ ਘਰੇਲੂ, ਤੇ ਤੋਰ ਕੇ ਦਿਖਾਉਣਾ ਇੱਕ ਵਾਰੀ, ਫੇਰ ਆਪਾਂ ਬਾਈ ਤੋਂ ਸਾਰੀ ਡਿਟੇਲ ਕਰਾਂਗੇ। ਇੱਧਰ ਨੂੰ ਲੈ ਚੱਲ ਬਾਈ, ਲੰਮੀ ਤੋਰ ਦੇ। ਤੇ ਥਣ ਲੇਵਾ ਬਿਲਕੁਲ ਸਾਫ ਆ, ਚੱਡਾ ਚੁੱਡਾ ਜਿਵੇਂ ਕਹਦੀਏ ਪੂਰਾ ਤਿਆਰ ਕਰਿਆ ਹੋਇਆ। ਤੇ ਬਾਕੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਮੋੜ ਦਾ ਬਾਈ। ਤੇ ਤਾਜੀ ਸੂਈ ਹੋਈ ਆ, ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਇੱਕ ਵਾਰੀ ਥੋੜਾ ਜਿਹਾ ਜਿਵੇਂ ਥਾਂ ਦੀ ਕਮੀ ਰਹਿੰਦੀ ਆ, ਮੰਡੀ ਨਾ ਜ਼ਿਆਦੇ ਭਰਨ ਲੱਗ ਗਈ, ਛੋਟੀ ਮੰਡੀ ਜਿਵੇਂ ਵੱਧ ਵਧੀਆ ਭਰਨ ਲੱਗ ਗਈ। ਤੇ ਬਾਕੀ ਤਾਜੀ ਸੂਈ ਹੈ, ਸਾਹਮਣੇ ਬੱਚਾ ਖੜਾ, ਥਣ ਲੇਵਾ ਬਿਲਕੁਲ ਸਾਫ ਆ, ਚੋਣ ਚੂਣ ਚੰਗਾ ਲੱਗਿਆ ਹੋਇਆ। ਜੇ ਆਪਾਂ ਗੱਲ ਕਰ ਲਈ ਨਾ, ਮੋਟਾ ਥਣ ਆ। ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਡਿਟੇਲ ਦੇ ਵਿੱਚ ਪੁੱਛਦੇ ਆ।
1.10।
ਤੇ ਕਿੰਨਾ ਕੁ ਦੁੱਧ ਬਾਦਾ, ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਨਾਮ ਬਾਈ?
ਜਗਸੀਰ ਸਿੰਘ ਆ ਬਾਈ।
ਜਗਸੀਰ, ਜਗਸੀਰ, ਪਿੰਡ ਬਾਈ?
ਖਿਆਲਾ ਜੀ।
ਖਿਆਲਾ, ਨਾਲ ਹੀ ਆ ਫਿਰ ਤਾਂ ਮਾਨਸਾ, ਹਨਾ?
ਹਾਂ ਜੀ, ਹਾਂ।
ਠੀਕ ਹੈ, ਜ਼ਿਲ੍ਹਾ ਆਪਾਂ ਨੂੰ ਮਾਨਸਾ ਨਾ?
ਹਾਂ ਜੀ।
ਤੇ ਜਗਸੀਰ, ਨੰਬਰ ਬੋਲ ਬਾਈ ਇੱਕ ਵਾਰੀ ਤਾਂ।
99152 22996।
ਤੇ ਬਾਕੀ ਇਹ ਬਾਈ ਖਿਆਲੇ ਤੋਂ ਆਇਆ, ਜ਼ਿਲ੍ਹਾ ਮਾਨਸਾ ਰਹਿੰਦਾ, ਨਾਲ ਹੀ ਪਿੰਡ ਰਹਿ ਜਾਂਦਾ ਆਪਣਾ, ਮਾਨਸਾ ਤੋਂ 2-3 ਕਿਲੋਮੀਟਰ ਦੂਰ ਹੋਊ, ਹਨਾ?
ਹਾਂ ਜੀ, ਹਾਂ।
ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਬਾਈ, ਇਹ ਜਗਸੀਰ ਜਿਹੜੀ ਝੋਟੀ ਆ, ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ। ਕੈ ਦਿਨ ਹੋ ਗਏ ਅੱਜ?
ਅੱਜ 14ਵਾਂ ਦਿਨ ਆ।
14 ਦਿਨਾਂ ਦੀ ਸੂਈ ਹੋਈ ਆ ਮਿੱਤਰੋ, ਤੀਜੇ ਸੂਏ ਝੋਟੀ ਆ। ਤੇ ਦੁੱਧ ਵਿੱਚ ਜਗਸੀਰ ਕਿੰਨਾ ਕੁ ਤਿਆਰ ਆ?
14 ਲੀਟਰ ਤਿਆਰ ਆ।
ਪੂਰਾ?
ਹਾਂਜੀ।
ਕੰਡਾ ਲਾ ਦੇਗਾ?
ਹਾਂਜੀ।
ਲੈ ਬਾਈ ਕਹਿੰਦਾ 14 ਕਿਲੋ ਤਿਆਰ ਆ ਯਾਰ, ਠੀਕ ਆ। ਕੋਈ ਭਰਾ ਕੰਡਾ ਲੈ ਕੇ ਵੀ ਤੋਲ ਸਕਦਾ, ਡੱਬਾ ਲੈ ਕੇ ਵੀ ਤੋਲ ਸਕਦਾ।
ਹਾਂਜੀ।
ਤੇ ਧਾਰ ਧੂਰ ਕਿਵੇਂ ਜਗਸੀਰ, ਪੋਲੀ ਜਮਾ?
ਜਮਾ ਓਕੇ ਆ ਜੀ।
ਠੀਕ ਆ, ਥਣ ਮੋਟਾ ਲੱਗਾ ਦੋਸਤੋ, ਚਵਾਈ ਜਮਾ ਕਹਿੰਦਾ ਬਾਈ ਪੋਲੀ ਇੱਕ ਨੰਬਰ ਆ। ਠੀਕ ਆ, ਘਰ ਦੀ ਝੋਟੀ ਆ। ਜੇਕਰ ਕਈ ਵਾਰ ਭਰਾ ਕੋਈ ਮੰਨ ਲਾ ਘਰੇਲੂ ਮੱਝ ਖਰੀਦਣੀ ਜਿਵੇਂ ਘਰ ਦੀ ਹਨਾ, ਅਗਲਾ ਕਹਿੰਦਾ ਤਸੱਲੀ ਕਰਕੇ ਰਾ, ਤਾਂ ਬਾਈ ਤੋਂ ਜਗਸੀਰ ਨਾਲ ਸੰਪਰਕ ਕਰ ਸਕਦਾ। ਤੇ ਜਗਸੀਰ, ਰੇਟ ਦੀ ਗੱਲ ਆਂਦੀ ਬਾਈ?
1.10 ਆ ਜੀ।
ਮਾਣ ਤਾਣ?
ਮਾਣ ਤਾਣ।
ਰੇਟ 1.10 ਕਰਦਾ ਬਾਈ, ਮਾਣ ਤਾਣ ਹੋ ਜੂਗਾ। ਇੱਕ ਵਾਰੀ ਦੁਬਾਰੇ ਫੇਰ ਤੁਰਦੀ ਦੇਖ ਲਓ ਤੁਸੀਂ, ਥਣ ਲੇਵਾ ਬਿਲਕੁਲ ਸਾਫ ਆ। 14 ਕਿਲੋ ਬਾਈ ਜਿਹੜਾ ਦੁੱਧ ਤਿਆਰ ਦੱਸਦਾ ਜਗਸੀਰ, ਠੀਕ ਆ। ਤੇ ਖਿਆਲਾ ਪਿੰਡ ਆ ਬਾਈ ਦਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ, ਤੇ ਚੰਗੀ ਝੋਟੀ ਆ। ਬਾਕੀ ਤੁਸੀਂ ਸੰਪਰਕ ਕਰਕੇ ਬਾਈ ਤੋਂ ਖਰੀਦ ਵੀ ਸਕਦੇ ਹੋ। ਤੇ ਤਾਜੀ ਸੂਈ ਆ ਬਿਲਕੁਲ, ਤੇ 14 ਕਿਲੋ ਜਿਹੜਾ ਦੁੱਧ ਪ੍ਰੋਪਰ ਬਾਈ ਤਿਆਰ ਦੱਸਦਾ ਜਗਸੀਰ। ਤੇ ਤਸੱਲੀ ਤੁਸੀਂ ਕਰਨੀ ਆ ਮਿੱਤਰੋ, ਕਿਉਂ ਪੈਸੇ ਤੁਸੀਂ ਲਾਉਣੇ ਆ, ਚੰਗੀ ਦੇਖ ਕੇ ਜਾਂਚ ਪਰਖ ਕੇ ਖਰੀਦ ਸਕਦੇ ਹੋ।
ਲੈ ਮਿੱਤਰੋ, ਮਾਨਸਾ ਮੰਡੀ ਉੱਤੇ ਬਾਈ ਜਗਤਾਰ ਦੋ ਪੀਸ ਲਈ ਖੜਾ ਤੇ ਝੋਟੀਆਂ ਕੀ ਹੈ ਵਧੀਆ ਟੌਪ ਕੁਆਲਿਟੀ ਵਾਲੀਆਂ, ਚੰਗੇ ਦੁੱਧ ਵਾਲੀਆਂ ਨੇ। ਤੇ ਪਹਿਲਾਂ ਆਪਾਂ ਤੋਰ ਕੇ ਦਿਖਾ ਦਈਏ, ਬਾਕੀ ਫਿਰ ਜਗਤਾਰ ਨਾਲ ਗੱਲਬਾਤ ਕਰਾਂਗੇ। ਲੈ ਬਈ ਤੋਰ ਇੱਕ ਵਾਰੀ। ਥਣ ਲੇਵਾ ਬਿਲਕੁਲ ਸਾਫ ਆ ਤੇ ਚੰਗੀਆਂ ਝੋਟੀਆਂ, ਥੋੜੇ ਸਿੰਗ ਜ਼ਰੂਰ ਖੁੱਲੇ, ਤਾਜ਼ੀਆਂ ਸੂਈਆਂ ਹੋਈਆਂ ਨੇ ਦੋਨੇ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਲੇਵੇ ਦੀ ਬਿਲਕੁਲ ਸਾਫ ਜਮਾ ਤੇ ਬਹਿ ਜਾ ਬਹਿ ਜਾ ਕਰਦੀ ਜਾਂਦੀ ਝੋਟੀ। ਤੇ ਬਾਕੀ ਫਿਰ ਆਪਾਂ ਬਾਈ ਤੋਂ ਡਿਟੇਲ ਸਾਰੀ ਲੈ ਕੇ ਦੇਵਾਂਗੇ। ਦੁੱਧ ਵੀ ਚੰਗਾ ਤਿਆਰ ਦੱਸਦਾ। ਮੋੜਦਾ ਬਾਈ। ਤੇ ਪਿੱਠ ਪੁੜੇ ਦੀ ਬਣਤਰ ਵਧੀਆ ਜੇ ਆਪਾਂ ਗੱਲ ਕਰੀਏ ਹਨਾ, ਮਾਲ ਮਾਨਸਾ ਮੰਡੀ ਤੇ ਬਹੁਤ ਵਧੀਆ ਪਹੁੰਚ ਜਾਂਦਾ। ਤੇ ਥੋੜਾ ਜਿਹਾ ਰੇਟਾਂ ਦੀ ਮਿੱਤਰੋ ਅੰਦਾਜ਼ਾ ਤੁਸੀਂ ਲਾ ਲਿਆ ਕਰੋ, ਤੇਜ਼ੀ ਹੈ ਕਿ ਮੰਦਾ, ਤੇ ਉਹ ਤੁਹਾਡੇ ਸਾਹਮਣੇ ਸਾਰਾ ਦਿਖਾਈ ਜਾਂਦੇ। ਬਾਕੀ ਆਪਾਂ ਬਾਈ ਤੋਂ ਵੀ ਜਾਣਕਾਰੀ ਲੈ ਕੇ ਦੇਵਾਂ ਜਗਤਾਰ ਤੋਂ। ਤੇ ਸਾਹਮਣੇ ਜਿਹੜਾ ਬੱਚਾ ਇਹਦੇ ਮੂਹਰੇ ਖੜਾ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਗੱਲਬਾਤ ਜਗਤਾਰ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਪੂਰਾ ਨਾਮ ਦੱਸਿਓ।
ਬਾਈ ਨਾਮ ਜਗਤਾਰ ਸਿੰਘ, ਪਿੰਡ ਉੱਭਾ, ਜ਼ਿਲ੍ਹਾ ਮਾਨਸਾ।
ਠੀਕ ਆ। ਤੇ ਜਗਤਾਰ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਬਾਈ 6236950945।
ਠੀਕ ਆ। ਤੇ ਜਗਤਾਰ ਬਾਈ, ਜੇ ਆਪਾਂ ਗੱਲ ਕਰ ਲਈਏ ਝੋਟੀ ਦੀ, ਕਿੰਨਵੇਂ ਸੂਏ ਆ?
ਇਹ ਬਾਈ ਚੌਥਾ ਸੂਆ ਸੂਈ ਹੋਈ ਆ।
ਚੌਥਾ ਸੂਆ ਸੂਈ ਹੋਈ ਆ। ਪਹਿਲਾਂ ਤਾਂ ਇੱਕ ਵਾਰੀ ਚਾਨਣਾ ਪਾ ਦੀ ਦਰਸ਼ਕਾਂ ਨੂੰ ਵੀ ਆਪਣਾ ਵਪਾਰ ਦਾ ਕੰਮ ਆ ਕਿ ਵੈਸੀ?
ਵਪਾਰ ਦਾ ਕੰਮ ਆ ਬਾਈ ਆਪਣਾ, ਲੈਣ ਦੇਣ ਦਾ। ਘਰੇ ਦੁੱਧ ਤੇ ਪਸ਼ੂ ਚੱਲਦੇ ਆ, ਲੈਣ ਦੇਣ ਵੀ ਨਾਲ ਚੱਲਦਾ।
ਵੀ ਵਧੀਆ ਸ਼ੌਂਕੀਆ ਖਰੀਦਦੇ ਲੈ ਮਿੱਤਰੋ, ਵਪਾਰ ਦਾ ਕੰਮ ਬਾਈ ਦਾ ਸ਼ੌਂਕ ਹੀ ਆ, ਐ ਨਹੀਂ ਹੈਗਾ ਵੀ ਲਿਆਂਦੇ ਵੇਚਦੇ ਲਿਆਂਦੇ ਵੇਚਦੇ ਹਨਾ।
ਪੂਰੀਆਂ ਸ਼ੌਂਕੀਆ ਮਈਆਂ। ਹਾਂ ਜੀ।
ਸ਼ੌਂਕ ਹੀ ਆ, ਕੋਈ ਮੱਝ ਜੱਚ ਗਈ ਚੰਗੇ ਦੁੱਧ ਵਾਲੀ ਫੇਰ ਤਾਂ ਲੈ ਲੈਂਦੇ ਆ, ਨਹੀਂ ਆਪਣਾ ਦੁੱਧ ਤੇ ਲਾਏ ਹੋਏ ਪਸ਼ੂ।
ਹਾਂਜੀ।
ਤੇ ਜਗਤਾਰ ਜੇ ਆਪਾਂ ਮੰਨ ਲਾ ਕੈ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਾਈ ਹਫਤਾ ਹੋ ਗਿਆ।
ਇੱਕ ਹਫ਼ਤੇ ਦੀ ਸੂਈ ਹੋਈ ਆ ਮਿੱਤਰੋ।
ਹਾਂਜੀ, ਹਾਂਜੀ।
ਥਣ ਲੇਵਾ ਕਿਵੇਂ ਬਾਈ?
ਬਿਲਕੁਲ ਸਾਫ ਬਾਈ, ਜਮਾ ਓਕੇ, ਗਰੰਟੀ ਵਾਲੀ।
ਧਾਰ ਤੂਰ ਜਮਾ? ਠੀਕ ਆ। ਤੇ ਦੁੱਧ ਹੁਣ ਇਸ ਟਾਈਮ?
ਪਰ 15 ਡੱਬੇ ਬਾਈ, 15 ਡੱਬੇ ਤੇ।
ਲੈ 15 ਕਿਲੋ ਬਾਈ ਡੱਬੇ ਕਹਿੰਦਾ ਭਰ ਕੇ ਲੈ ਜਾਓ ਜਗਤਾਰ ਕਹਿੰਦਾ, ਤਸੱਲੀ ਤੁਸੀਂ ਕਰਨੀ ਆ। ਠੀਕ ਆ, ਬਾਈ ਨੇ 15 ਡੱਬੇ ਕਿਹਾ, 15 ਡੱਬੇ ਪੂਰੇ ਹੋਏ ਤਾਂ ਲੈ ਜਾਓ, ਨਹੀਂ ਖੜੀ ਆ। ਠੀਕ ਹੈ ਨਾ ਗੱਲ? ਤੇ ਬਾਕੀ ਬਾਈ ਜਗਤਾਰ ਰੇਟ ਦੀ ਗੱਲ ਆਂਦੀ।
ਰੇਟ ਬਾਈ ਇਹਦਾ ਡੇਢ, ਮੌਕੇ ਤੇ ਮਾਨਤਾਨ।
1.5 ਲੱਖ ਰੇਟ ਕਰਦਾ ਬਾਈ, ਮਾਨਤਾਨ ਮੌਕੇ ਤੇ ਮਿੱਤਰੋ ਜ਼ਰੂਰ ਹੋ ਜਾਊਗਾ। ਬਾਕੀ ਤੁਸੀਂ ਤਸੱਲੀ ਜ਼ਰੂਰ ਕਰ ਲਿਓ, ਤਾਜ਼ੀ ਸੂਈ ਹੋਈ ਆ, 15 ਕਿਲੋ ਪ੍ਰੋਪਰ ਦੁੱਧ ਜਿਹੜਾ ਇਸ ਟਾਈਮ ਤਿਆਰ ਆ। ਤੇ 2 ਨੰਬਰ ਵਾਲੀ ਤੋਰ ਬਾਈ ਕਰਾ ਜਾ।
ਤੋਰੀ ਗਾਮੇ।
2 ਨੰਬਰ ਵਾਲੀ ਝੋਟੀ ਤੋਰ ਕੇ ਦਿਖਾਉਣੇ ਆ। ਤੇ ਬਾਕੀ ਇਹਦਾ ਬੱਚਾ ਮਰ ਗਿਆ ਜਗਤਾਰ ਹਨਾ?
ਹਾਂਜੀ, ਕੱਲ ਹੀ ਮਰ ਗਿਆ ਜੀ।
ਕੱਲ ਮਰ ਗਿਆ।
ਜਮਾ ਇਕੱਠੀਆਂ ਤਾਜ਼ੀਆਂ ਸੂਈਆਂ ਹੋਈਆਂ।
ਤਾਜ਼ੀਆਂ ਸੂਈਆਂ ਹੋਈਆਂ ਦੋ।
ਜਮਾ 16 15 15 ਤਿਆਰ
ਠੀਕ ਆ। ਲੈ ਮਿੱਤਰੋ, ਦੋਨੇ ਝੋਟੀਆਂ ਇੱਕੋ ਜਿਹੀਆਂ ਜਮਾ, ਇਹਦੇ ਥੱਲੇ ਵੀ 15 16 ਕਿਲੋ ਬਾਈ ਕਹਿੰਦਾ ਪੂਰਾ ਤਿਆਰ ਆ, ਪਰ ਇਹਦਾ ਬੱਚਾ ਜਿਹੜਾ ਕੱਲ ਮਰ ਗਿਆ।
ਨਹੀਂ ਨਹੀਂ, ਕੱਲ ਹੀ ਬੱਚਾ ਮਰਿਆ।
ਮੂੜਾ ਬਣਿਆ ਹੋਇਆ।
ਮੂੜਾ ਬਣਾ ਕੱਲ ਹੀ ਹੋਇਆ।
ਕੱਲ ਬੱਚਾ ਮਰ ਗਿਆ, ਮੂੜਾ ਮੂਹਰੇ ਕਰਨਾ ਪੈਂਦਾ ਦੋਸਤੋ, ਬੱਚੇ ਦਾ ਭੁਲੇਖਾ ਜਿਵੇਂ ਪੈ ਜਾਂਦਾਗਾ ਤੇ ਨਾਲ ਜਿਹੜਾ ਪਸ਼ੂ ਆ ਮਿਲ ਜਾਂਦਾਗਾ। ਜੇ ਫਿਰ ਵੀ ਕੋਈ ਦਿੱਕਤ ਆਉਂਦੀ ਆ, ਜੇ ਤੁਹਾਡਾ ਮੰਨ ਲਓ ਜਿਵੇਂ ਆਹ ਮੱਝ ਦਾ ਬੱਚਾ ਮਰਿਆ ਹੋਇਆ, ਤਾਂ ਤੁਸੀਂ ਰਾਈਟ ਮਿਲਕ ਬੂਸਟਰ ਵਰਤ ਲਿਆ ਕਰੋ ਮਿੱਤਰੋ। ਜੇ ਤੁਹਾਡੀ ਮੱਝ ਦਾ ਬੱਚਾ ਮਰ ਗਿਆ, ਦੁੱਧ ਨਹੀਂ ਤਾਰਦੀ, ਤਾਂ ਰਾਈਟ ਮਿਲਕ ਬੂਸਟਰ ਆਉਂਦਾ ਆਪਣਾ, ਉਹ ਵਰਤੋ, ਤਾਂ ਮੱਝ ਸਹੀ ਜਿਹੜਾ ਦੁੱਧ ਉਤਾਰੂਗੀ ਤੇ ਪਸਮਾ ਵੀ ਵਧੀਆ ਕਰੂਗੀ। ਤੇ ਜਗਤਾਰ, ਹੁਣ ਮੰਨ ਲਾ ਸੂਈ ਨੂੰ ਇਹਨੂੰ ਬਾਈ ਕਿੰਨੇ ਦਿਨ ਹੋ ਗਏ?
ਇਹਨੂੰ ਵੀ ਬਾਈ ਨੌਵਾਂ ਦਿਨ ਆ।
9 ਦਿਨਾਂ ਸੂਈ ਹੋਈ ਆ। ਠੀਕ ਆ। ਤੇ ਦੁੱਧ ਦੇ ਥੱਲੇ ਵੀ?
ਇਹਦੇ ਵਿੱਚ 15 ਡੱਬੇ ਤਿਆਰ ਆ।
15 ਡੱਬੇ ਇਹਦੇ ਥੱਲੇ ਵੀ ਤਿਆਰ ਆ ਮਿੱਤਰੋ।
15 ਪਲੱਸ ਕਰਦੀਆਂ ਯਾਰ ਦੋਨੇ।
15 ਪਲੱਸ।
ਹਾਂ।
ਠੀਕ ਆ। ਤੇ ਜਗਤਾਰ, ਇਹਦੇ ਰੇਟ ਦੀ ਗੱਲ ਕਰੀਏ?
ਇਹਦਾ ਬਾਈ 1.40 ਬੱਚੇ ਕਰਕੇ, ਨਹੀਂ ਤਾਂ ਪਤਾ ਹੀ ਸੀ ਇਹਦਾ ਬੱਚੇ ਕਰਕੇ।
1.40 ਬੱਚੇ ਕਰਕੇ, ਹਾਂ। ਠੀਕ ਆ। ਤੇ
ਬੱਚੇ ਦੀ ਵੀਡੀਓ ਸਾਰਾ ਕੁਝ A to Z ਪਿਆ, ਮਾਣ ਤਾਣ ਜ਼ਰੂਰ।
ਠੀਕ ਆ। ਕਈ ਵਾਰ ਭਾਈ ਮੰਨ ਲਾ ਜਿਵੇਂ ਕੋਈ ਮੰਨ ਲਾ ਕਿਸਾਨ ਵੀਰ ਕਹਿੰਦਾ ਹਨਾ ਵੀ ਵੈਸੇ ਮੰਨ ਲਾ ਕਹਿੰਦਾ ਬੱਚਾ ਮਰ ਗਿਆ, ਇੱਧਰ ਨੂੰ ਜਾ, ਤੇ ਵੀ ਮੰਨ ਲਾ ਯਕੀਨ ਨਹੀਂ ਆਉਂਦਾ, ਬਾਈ ਕੋਲੇ ਵੀਡੀਓ ਸਾਰਾ ਬੱਚੇ ਦੋਨਾਂ ਪੂਰੇ ਪ੍ਰੂਫ ਸਮੇਤ ਬਾਈ ਕਹਿੰਦਾ ਝੋਟੀਆਂ।
ਦੁੱਧ ਵਾਲੀਆਂ ਮਈਆਂ ਬਾਈ ਉਹ। ਪ੍ਰੋਪਰ ਬਾਈ ਦੋਨਾਂ ਸੂਈਆਂ ਦੀਆਂ, ਠੀਕ ਆ, ਮਿਲਕ ਰਿਕਾਰਡ ਦੀਆਂ, ਸਾਰਾ ਇਹਦੇ ਮਗਰ ਬਹੁਤ ਸੋਹਣਾ ਕੱਟਾ ਸੀ ਬਾਈ, ਸਾਨੂੰ ਵੀ ਅਫਸੋਸ
ਤੇ ਵਧੀਆ ਕੱਟਾ ਸੀਗਾ ਤੇ ਉਹ ਮਰ ਗਿਆ, ਮੂਹਰਾ ਤਿਆਰ ਕਰਵਾਇਆ ਹੋਇਆ ਬਾਈ ਨੇ, ਕੋਈ ਮਿਲਣ ਚ ਦਿੱਕਤ ਨਹੀਂ ਆਉਂਦੀ। ਜੇ ਵੀ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਰਾਈਟ ਮਿਲਕ ਬੂਸਟਰ ਲਿਆ ਕੇ ਦੇ ਸਕਦੇ ਹੋ। ਤੇ ਜਗਤਾਰ, ਰੇਟ ਦੀ ਗੱਲ ਆਂਦੀ ਬਾਈ?
ਬਾਈ 1.40 ਆ, ਮਾਣ ਤਾਣ ਫੁੱਲ ਕਰਾਂਗੇ ਇਹਦੇ ਵਿੱਚੋਂ।
1,40,000 ਰੁਪਏ ਰੇਟ ਆ, ਮਾਣ ਤਾਣ ਬਾਈ ਕਹਿੰਦਾ ਫੁੱਲ ਕਰ ਦਿਆਂਗੇ। ਠੀਕ ਆ, ਤਸੱਲੀ ਤੁਸੀਂ ਕਰਨੀ ਆ। ਜਗਤਾਰ, ਉਰਾਂ ਨੂੰ ਆ ਜਾ ਬਾਈ। ਜੇ ਕਈ ਵਾਰ ਕੋਈ ਮੰਨ ਲਾ ਐਂ ਕਹਦੇ ਵੀ ਇਸ ਦਾ ਯਾਰ ਦੋਨੇ ਖਰੀਦ ਲੈਣੇ ਆ, 15-15 ਕਿਲੋ ਦੁੱਧ ਵਾਲੀਆਂ ਨੇ ਚੰਗੀਆਂ, ਮੰਨ ਲਾ ਡੈਰੀ ਵਾਸਤੇ ਖਰੀਦ ਲੈ, ਮਾਣ ਤਾਣ ਚੰਗਾ ਹੋ ਜੂ?
ਜਮਾ ਬਾਈ ਜਮਾ, ਜੱਚ ਕੇ ਮਾਣ ਤਾਣ ਪਿੰਡ ਉੱਭਾ ਜੀ, ਨਾਮ ਜਗਤਾਰ ਸਿੰਘ, ਮੋਬਾਈਲ ਨੰਬਰ 6239650945।
ਠੀਕ ਆ। ਐਡਰੈਸ ਹੋਰ ਬੋਲ ਦੇ ਇੱਕ ਵਾਰੀ। ਠੀਕ ਹੈ।
ਘਰੇ ਵੀ ਆਪਣੇ ਵਧੀਆ ਚੰਗੇ ਪਸ਼ੂ ਹੁੰਦੇ ਨੇ, ਘਰੇ ਵੀ ਬੰਦਾ ਵਿਜ਼ਿਟ ਕਰ ਸਕਦਾ।
ਵਿਜ਼ਿਟ ਕਰ ਸਕਦਾ, ਵਧੀਆ ਤਸੱਲੀ ਕਰਕੇ ਨਾ।
ਪੂਰੀ ਤਸੱਲੀ ਕਰਕੇ ਬਾਈ,
ਤਸੱਲੀ ਕਰਕੇ ਮਿੱਤਰੋ ਫੇਰ ਖਰੀਦ ਲਓ, ਦੋ ਟਾਈਮ ਚੋ, ਤਿੰਨ ਟਾਈਮ ਚੋ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਹੋਣੀ। ਤੇ ਕਈ ਵਾਰ ਕੋਈ ਦੂਰੋਂ ਨੇੜੋਂ ਆ ਜਾਂਦਾ, ਰਹਿਣ ਕਰਨ ਦਾ ਹੈਗਾ ਪ੍ਰਬੰਧ?
ਪੂਰਾ ਪ੍ਰਬੰਧ ਬਾਈ।
ਰਹਿਣ ਕਰਨ ਦਾ ਬਾਈ ਕਹਿੰਦਾ ਪ੍ਰਬੰਧ ਮਿਲੂਗਾ, ਤੇ ਤਸੱਲੀ ਕਰਕੇ ਤੁਸੀਂ ਫੇਰ ਜਿਹੜਾ ਬਾਈ ਜਗਤਾਰ ਤੋਂ ਪਸ਼ੂ ਖਰੀਦ ਸਕਦੇ ਹੋ।
रामधन भाई, एक म्हैस पहुंच नहीं रही, ज्यादा काल कर रही है, दूध भी कम कर रही है।
देवरा राइट मिल्क बूस्टर।
अच्छा।
तड़की सांझ।
अच्छा।
धार काढण तै 1 घंटा पहला एक कप में।
अच्छा।
अर फिर देख, पोसा भी तगड़ा होगा अर दूध तो फालतू आवे आवेगा। या समस्या थारे गेल भी हो रही होगी भाई, पोसा भी एक नंबर का होगा, धार भी बढ़िया अर दो घूंट फालतू की आवेंगी दूध की। अरे सारे मेडिकल स्टोरां पे मिलेगा, खुद की वेबसाइट है, उस पे मंगा सको हो। थम भी भाई राइट मिल्क बूस्टर प्याए जाओ अर न्यूए पसाए जाओ।
और अधिक जानकारी के लिए इस नंबर पे कांटेक्ट कर सकते हैं आप, 7890042000।
ਲੈ ਬਾਈ, ਕੱਟੀਆਂ ਦਿਖਾਉਣ ਲੱਗਿਆ, ਜਿਹੜੇ ਭਰਾ ਕਹਿੰਦੇ ਹੁੰਦੇ ਨਾ ਕੱਟੀ ਲੈਣੀ ਐ ਸ਼ੌਂਕ ਦੀ, ਤਾਂ ਜੋੜਾ ਮਿੱਤਰੋ ਬਾਈ ਕੋਲੇ, ਇੱਧਰ ਨੂੰ ਲੈ ਚੱਲ ਤੇ ਚੰਗਾ ਹਨਾ, ਇੱਕ ਵਾਰੀ ਤੁਰਦਾ ਤੁਸੀਂ ਚੈੱਕ ਕਰ ਲਓ ਤੇ ਥੋੜਾ ਜਿਹਾ ਬੋਚ ਕੇ। ਤੇ ਜੋੜਾ ਕੱਟੀਆਂ ਦਾ ਮਿੱਤਰੋ, ਚੰਗੀਆਂ ਨੇ ਪੂਰੀਆਂ, ਜੇ ਕਿਸੇ ਭਰਾ ਨੇ ਪਾਲਣੀਆਂ ਲੈ ਕੇ, 60,000 ਰੁਪਿਆ, ਪਾਲਣੀਆਂ ਲੈ ਕੇ ਤਾਂ ਪਾਲ ਸਕਦਾ ਤੇ ਪੂਰੀਆਂ ਵਧੀਆ ਕੱਟੀਆਂ ਨੇ। ਬਾਕੀ ਇੱਕ ਬਾਈ ਕੋਲੇ ਕੱਟਾ ਵੀ ਆ ਤੇ ਚੰਗੇ ਮੰਨ ਲਾ ਨਗ ਲੈ ਕੇ ਆਇਆ ਬਾਈ। ਤੇ ਬਾਕੀ ਬੰਨ੍ਹ ਦੇ ਬਾਈ, ਕੋਈ ਗੱਲ ਨਹੀਂ, ਬੰਨ੍ਹ ਦੇ, ਬੰਨ੍ਹ ਦੇ ਬਸ। ਤੇ ਬਾਕੀ ਬਾਈ ਨਾਲ ਗੱਲਬਾਤ ਵੀ ਕਰਾਂਗੇ। ਤੇ ਜਿਹੜੇ ਭਰਾ ਕਹਿੰਦੇ ਨਾ ਸਾਨੂੰ ਕੱਟੀਆਂ ਨਹੀਂ ਮਿਲਦੀਆਂ, ਤੇ ਆਪਾਂ ਕੱਟੀਆਂ ਦਿਖਾਉਣੇ ਅੱਜ ਤੇ ਕੱਟੀਆਂ ਲੈ ਕੇ ਖਰੀਦ ਸਕਦਾ। 60,000 ਰੁਪਏ ਬਾਈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਆਂ ਤੇ ਪੁੱਛਦੇ ਆਂ ਕੀ ਗੱਲਬਾਤ ਆ ਹਨਾ। ਤੇ ਚੰਗਾ ਮੰਨ ਲਓ ਜੇ ਆਪਾਂ ਕਹਿ ਦਈਏ ਚੰਗੀਆਂ ਕੱਟੀਆਂ ਨੇ, ਤਿਆਰ ਹੋਣਾ ਤੇ ਝੋਲੀ ਝੂਲੀ ਚੰਗੀ ਆ ਤੇ ਬਾਕੀ ਬਣਦੀਆਂ ਆਉਂਦੀਆਂ ਨੇ, ਛੋਟੀਆਂ ਨੇ ਹਜੇ। ਤੇ ਇੱਕ ਬਾਈ ਕੋਲੇ ਕੱਟਾ ਤੇ ਬਾਕੀ ਬਾਈ ਨਾਲ ਪ੍ਰੋਪਰ ਜਿਹੜੀ ਗੱਲਬਾਤ ਕਰਦੇ ਆ।
ਹਾਂ।
ਇੱਥੇ। ਤੇ ਬਾਕੀ ਝੋਲੀ ਚੈੱਕ ਕਰ ਲਓ ਮਿੱਤਰੋ ਇੱਕ ਵਾਰੀ, ਤੇ ਵਧੀਆ ਸਪੇਸ ਤੇ ਥਣ ਨੇ। ਤੇ ਬਾਕੀ ਆਹ ਵੀ ਤੁਹਾਨੂੰ ਦਿਖਾ ਦਈਏ, ਇਹਦੀ ਵੀ ਜਿਹੜੀ ਝੋਲੀ ਤੁਸੀਂ ਚੈੱਕ ਕਰ ਲਓ, ਪੂਰੀ ਜੈਡ ਬਲੈਕ ਵਾਂਗੂ ਆ, ਦੋ ਚਾਰ ਵਾਲ ਜਿਹੜੇ ਵਾਈਟ ਨੇ। ਤੇ ਬਾਕੀ ਝੋਲੀ ਇਹਦੀ ਵੀ ਵਧੀਆ ਸਪੇਸ ਤੇ ਥਣ ਨੇ। ਤੇ ਬਾਕੀ ਆ ਜਾ, ਆ ਜਾ ਬਾਈ, ਇੱਥੇ ਖੜ ਜਾ, ਬਾਈ ਨਾਲ ਕਰਦੇ ਆ ਗੱਲਬਾਤ, ਵਿਚਾਲੇ ਹੋ ਜਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਪਹਿਲਾਂ।
ਮੇਰਾ ਨਾਮ ਅਮਰੀਕ ਸਿੰਘ ਫੌਜੀ ਬਾਈ।
ਠੀਕ ਆ, ਅਮਰੀਕ ਫੌਜੀ।
ਮਾਨਸਾ ਦੇ ਰਹਿਣ ਵਾਲੇ ਬਾਈ।
ਠੀਕ ਆ ਅਮਰੀਕ, ਜੇ ਆਪਾਂ ਗੱਲ ਕਰ ਲਈਏ, ਆਪਾਂ ਰਹਿੰਦੇ ਮਾਨਸੀ ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੇ ਇੱਕ ਵਾਰੀ।
7895154461।
ਠੀਕ ਆ।
7895154461।
ਠੀਕ ਆ, ਤੇ ਅਮਰੀਕ ਜੇ ਆਪਾਂ ਗੱਲ ਕਰ ਲਈਏ ਬਈ ਇੱਕ ਨੰਬਰ ਵਾਲੀ ਦੀ, ਆਹ ਕੱਟੀ ਮੰਨ ਲਾ ਕਿੰਨੇ ਕ ਟਾਈਮ ਦੀ ਆ?
ਇਹ ਕੱਟੀ ਬਾਈ 9 ਕੁ ਮਹੀਨਿਆਂ ਦੀ ਹੈ।
9 ਮਹੀਨਿਆਂ ਦੀ। ਘਰ ਦੀਆਂ ਨੇ ਆਪਣੀਆਂ?
ਹਾਂ, ਘਰ ਦੀ ਬਾਈ।
ਠੀਕ ਆ, ਘਰ ਦੀਆਂ ਕੱਟੀਆਂ ਮਿੱਤਰੋ, 9 ਮਹੀਨਿਆਂ ਦੀ ਆ। ਤੇ ਇਹਦੀ ਮਾਂ ਦਾ ਅਮਰੀਕ ਰਿਕਾਰਡ ਰਿਕੂਡ ਬਾਈ?
ਇਹਦੀ ਮਾਂ ਨੇ ਬਾਈ 17 ਕਿਲੋ ਦੁੱਧ ਦਿੱਤਾ, ਹੁਣ ਆਪਣੇ ਕੋਲੇ ਗੱਭਣ ਆ ਦੁਬਾਰੇ।
ਕੋਲੇ ਹੈਗੀ ਆ?
ਹਾਂਜੀ।
ਤਾਂ ਤਸੱਲੀ ਕਰ ਸਕਦਾ ਮਤਲਬ?
ਹਾਂਜੀ, ਕਰ ਸਕਦੇ।
ਠੀਕ ਆ, ਕੋਈ ਭਰਾ ਵਹਿਮ ਨਾ ਮੰਨ ਲੈ, ਜੇ ਪ੍ਰੂਫ ਦੇਖਣਾ ਉਹ ਵੀ ਆਪਣੇ ਘਰੇ ਖੜਾ ਬਾਈ ਕਹਿੰਦਾ। ਠੀਕ ਆ, ਚੰਗੇ ਦੁੱਧ ਵਾਲੀ ਮੱਝ ਦੀ ਕੱਟੀ ਆ। ਤੇ ਅਮਰੀਕ ਜੇ ਆਪਾਂ ਗੱਲ ਕਰ ਲਈਏ ਬਾਈ, ਕਿੰਨੇ ਕੁ ਦੀ ਆਪਾਂ ਕੱਟੀ ਛੱਡਣੀ ਹੈ?
ਬਾਈ ਰੇਟ ਤਾਂ 30,000 ਕਰਦੇ ਆ, ਤੁਹਾਡੀ ਵੀਡੀਓ ਦੇਖ ਕੇ ਉਹ 25 ਦੀ ਦੇ ਦਿਆਂਗੇ।
ਠੀਕ ਆ, 25,000 ਰੁਪਏ ਦੀ ਬਾਈ ਕਹਿੰਦਾ ਕੱਟੀ ਦੇ ਦਿਆਂਗੇ, ਕਿਉਂਕਿ ਕੱਟੀਆਂ ਵੀ ਦੋਸਤੋ ਮਹਿੰਗੀਆਂ ਨੇ ਚੰਗੀਆਂ, ਕਿਉਂ ਮੱਝਾਂ ਮਹਿੰਗੀਆਂ, ਲੱਖ ਤੋਂ ਬਾਹਰ ਲੰਘ ਗਈਆਂ। ਤੇ ਅਮਰੀਕ ਜੇ ਆਪਾਂ 2 ਨੰਬਰ ਵਾਲੀ ਕੱਟੀ ਬਾਈ ਗੱਲ ਕਰ ਲਈਏ।
ਹਾਂਜੀ ਵੀਰ ਜੀ।
ਇਹ ਕਿੰਨੇ ਟਾਈਮ ਦੀ ਹੈ?
ਇਹ ਬਾਈ ਜੀ 13, 13.5 ਮਹੀਨਿਆਂ ਦੀ ਹੈ।
13.5 ਮਹੀਨਿਆਂ ਦੀ। ਠੀਕ ਆ, ਤੇ ਇਹਦੀ ਮਾਂ ਬਾਈ ਦੁੱਧ?
ਇਹਦੀ ਮਾਂ ਦਾ 18.5 ਲੀਟਰ ਦੁੱਧ ਆ ਜੀ।
ਉਹ ਵੀ ਹੈਗੀ ਆਪਣੇ?
ਹਾਂਜੀ, ਉਹ ਵੀ ਹੈਗੀ ਆ।
ਤਸੱਲੀ ਕਰਾ ਦੇ।
ਉਹ ਆਪਾਂ ਹਰਿਆਣੇ ਚੋਂ ਲਿਆਂਦੀ ਸੀ, ਹੁਣ ਗੱਭਣ ਆ ਅੱਗੇ।
ਠੀਕ ਆ, ਉਹਦੇ ਮਗਰ ਆਈ ਸੀ।
ਹਾਂਜੀ।
ਠੀਕ ਆ, ਤੇ ਇਹਦਾ ਬਾਈ ਰੇਟ ਕੀ ਕਰਤਾ?
ਇਹਦਾ ਰੇਟ ਤਾਂ ਜੀ 40,000 ਕਰਦੇ ਆ।
ਠੀਕ ਆ।
35,000 ਦੀ ਦੇ ਦਿਓ।
ਲੈ ਮਿੱਤਰੋ, ਦੋ ਕੱਟੀਆਂ ਬਾਈ ਕੋਲੇ, ਇਹ 35,000 ਦੀ ਕਹਿੰਦਾ ਦੇਣੀ ਆ, ਰੇਟ 40 ਆ, ਆ 30,000 ਰੇਟ ਸੀ।
ਹਾਂਜੀ।
25,000 ਦੇਣੀ ਹਨਾ?
ਕਰ ਦਾਂਗੇ ਮਾਣ ਤਾਨ।
ਮੰਨ ਲਾ ਜੋੜਾ ਕਹਤਾ ਅਗਲੇ ਨੇ।
ਮਾਣ ਤਾਨ ਕਰ ਦਿਆਂਗੇ।
ਠੀਕ ਆ, ਬਾਈ ਕਹਿੰਦਾ ਯਾਰ ਖੁੱਲਾ ਮਾਣ ਤਾਨ ਕਰ ਦਿਆਂਗੇ। ਜੇਕਰ ਕੋਈ ਜੋੜਾ ਲੈਂਦਾ ਕੱਟੀਆਂ ਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ, ਮਾਨਸੀਆਂ ਲੋਕਲ। ਠੀਕ ਆ, ਤੇ ਬਾਕੀ ਚੰਗੇ ਪਸ਼ੂਆਂ ਦਾ ਬਾਈ ਸ਼ੌਕੀਨ ਆ, ਫੌਜੀ ਆ। ਤੇ ਬਾਈ ਇੱਕ ਕੱਟਾ ਕਹਿੰਦਾ ਤੂੰ ਵੀ।
ਦੋ ਕੱਟੇ ਆ ਬਾਈ।
ਦੋ ਕੱਟੇ ਨੇ।
ਇੱਕ ਆ ਨੀਲੀ ਰਾਵੀ ਦਾ ਬਾਈ।
ਠੀਕ ਆ।
ਇੱਕ ਆ ਅਭਿਮਨੂ ਦਾ।
ਠੀਕ ਆ, ਅਭਿਮਨੂ ਦਾ ਦੋਸਤੋ ਮੋਹਰਾ ਦਾ ਕੱਟਾ ਗਾ। ਤੇ ਇਹ ਕਿੰਨੇ ਟਾਈਮ ਦਾ ਬਾਈ?
ਇਹ ਬਾਈ 18, 17, 18 ਮਹੀਨੇ ਦਾ ਹੋ ਗਿਆ।
17, 18 ਮਹੀਨਿਆਂ ਦਾ।
ਹਾਂਜੀ।
ਤੇ ਇਹਦਾ ਕੀ ਰੇਟ ਕਰਤਾ?
ਇਹਦਾ ਰੇਟ ਤਾਂ ਬਾਈ 50,000 ਕਰਦੇ ਆ।
ਠੀਕ ਆ।
ਬਾਕੀ ਮਾਣ ਤਾਨ ਕਰ ਦਿਆਂਗੇ।
ਮਾਣ ਤਾਨ ਹੋ ਜਾਊਗਾ। ਨੀਲੀ ਰਾਵੀ ਵਾਲਾ ਬਾਈ ਕਿਹੜੀ ਨਸਲ ਦਾ?
ਇਹ ਬਾਈ ਇਹਦੇ ਟੀਕੇ ਦਾ ਮੈਨੂੰ ਕਲੀਅਰ ਨਹੀਂ।
ਠੀਕ ਆ।
ਉਹ ਪੂਰੇ ਨਿਸ਼ਾਨੀਆਂ ਪੂਰੀਆਂ ਨੇ ਇਹਦੀਆਂ।
ਨਿਸ਼ਾਨੀਆਂ ਪੂਰੀਆਂ, ਬਾਈ ਕਹਿੰਦਾ ਟੀਕਾ ਕਲੀਅਰ ਨਹੀਂ। ਇਹ ਨੀਲੀ ਰਾਵੀ ਦਾ ਦੋਸਤੋ। ਤੇ ਇਹਦਾ ਬਾਈ ਕੀ ਰੇਟ ਕਰਤਾ ਅਮਰੀਕ?
ਇਹਦਾ ਰੇਟ ਬਾਈ 35,000 ਕਰਦੇ ਆ।
35,000।
ਤੇ 30 ਦਾ ਦੇ ਦਿਆਂਗੇ।
30,000 ਦਾ ਬਾਈ ਕਹਿੰਦਾ ਦੇ ਦਿਆਂਗੇ, ਕਿਸੇ ਨੇ ਪਾਲਣ ਵਾਲੇ ਨੇ ਲੈਣਾ ਹਨਾ?
ਹਾਂਜੀ, ਪਾਲਣ ਵਾਲੇ ਨੂੰ ਦੇਣਾ ਆਪਾਂ।
ਪਾਲਣ ਵਾਲਿਆਂ ਨੂੰ ਦੇਣਾ ਬਾਈ ਕਹਿੰਦਾ, ਵੱਢਣ ਵਾਲਿਆਂ ਨੂੰ ਨਹੀਂ ਦੇਣਾ, ਕਿਉਂਕਿ ਜੇ ਕੋਈ ਪਿੰਡ 'ਚ ਛੱਡਣਾ ਕਿਸੇ ਨੇ ਲੈ ਕੇ ਹਨਾ ਬਾਈ ਅਮਰੀਕ?
ਹਾਂਜੀ, ਹਾਂਜੀ।
ਤੇ ਵਧੀਆ ਪਾਲਣੇ ਆ ਜਾਂ ਕਿਸੇ ਨੇ ਘਰੇ ਸ਼ੌਕੀਨ ਰੱਖਣੇ ਆ, ਕੱਟੇ ਦੋਨੇ ਪ੍ਰੂਫਾਂ ਸਮੇਤ ਚੰਗੇ ਆ, ਮੰਨ ਲਓ ਮਾਵਾਂ ਇਹਨਾਂ ਦੀਆਂ ਹੈਗੀਆਂ ਬਾਈ ਆਪਣੇ ਕੋਲੇ?
ਹਾਂਜੀ, ਹਾਂਜੀ ਬਾਈ।
ਮਾਵਾਂ ਸਾਰੇ ਚਾਰੇ ਨਗਾਂ ਦੀਆਂ ਇਹਨਾਂ ਦੀਆਂ ਘਰੇ ਖੜੀਆਂ ਬਾਈ ਅਮਰੀਕ ਕੋਲੇ। ਦੁੱਧ ਦੇਖ ਕੇ ਤੁਸੀਂ ਤੇ ਫੇਰ ਬਾਈ ਅਮਰੀਕ ਤੋਂ ਖਰੀਦ ਸਕਦੇ ਹੋ ਤੇ ਪੂਰੇ ਪ੍ਰੂਫਾਂ ਸਮੇਤ ਕੱਟੀਆਂ ਖਰੀਦ ਲਓ ਚਾਹੇ ਕੱਟੇ ਖਰੀਦ ਲਓ, ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਚੰਗੇ ਨਗ ਨੇ ਬਾਈ ਕੋਲ।
ਕਿਤੇ ਕੋਈ ਆਹ ਲਾਟੂ ਜਿਹਾ ਲਾਤਾ, ਕੋਈ ਠੱਗੀ ਬੱਗੀ ਤਾਂ ਨਹੀਂ ਕਰਦੇ?
ਨਾ ਨਾ, ਵੀਡੀਓ ਬਣਾਉਣ ਵਾਲੇ ਅਸੀਂ ਤਾਂ।
ਕਈ ਵਾਰ।
ਨਾ।
ਲੈ ਮਿੱਤਰੋ ਨਾ, ਆਪਾਂ ਬਾਈ ਕੋਲੇ ਬੈੜ ਆ ਜਮਾ ਸਿਰੇ ਦੀ ਹਨਾ, ਜਿਵੇਂ ਕਹਦੀ HF ਦੀ ਚੰਗੀ ਤੁਰਦੀ, ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਘਰੇਲੂ ਆ। ਤੇ ਬਾਕੀ ਥਣ ਲੇਵਾ ਸਾਫ, ਮੋੜ ਲਾ ਬਾਈ ਮੋੜ ਲਾ, ਥਣ ਲੇਵਾ ਸਾਫ ਆ। ਤੇ ਬੱਚਾ ਜਿਹੜਾ ਸਾਹਮਣੇ ਖੜਾ ਤੁਸੀਂ ਦੇਖ ਲਓ, ਬੱਚਾ ਬਹੁਤ ਸੋਹਣਾ ਹਨਾ, ਜਰਸੀ ਜਿਵੇਂ ਆਪਾਂ ਕਹਿ ਦਈਏ ਤੇ ਸਾਹੀਵਾਲ ਦਾ ਮਿਕਸ ਜਾ ਤੇ ਡੱਬੀ ਹੈਗੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਮੁੱਲ ਮੱਲ ਕਰਦਾ। ਚੰਗੀ ਬੈੜ ਹੈਗੀ ਹਨਾ, ਥਣ ਲੇਵੇ ਵੀ ਸਾਫ ਆ ਬਿਲਕੁਲ। ਬੰਨ ਦੇ ਬਾਈ ਬੰਨ ਦੇ, ਕੱਲਾ ਕੱਲਾ ਥਣ ਆ, ਹੱਥੀਂ ਚਵਾਈ ਵਾਲਾ, ਸਾਫ ਚਵਾਈ ਦੀ।
ਇੱਥੇ ਹੀ ਬੰਨਾਂਗੇ ਵੀਰੇ।
ਹੁਣ ਇੱਕ
ਇੱਧਰ ਹੋ ਕੇ ਖੜਨਾ, ਇੱਥੇ ਕਾਊ ਇਹ ਤੈਨੂੰ। ਨਹੀਂ, ਬਛਰੂ ਫਿਰ ਕਾਉਣ ਲੱਗ ਜਾਂਦਾ ਬਾਈ।
ਲੈ ਬਾਕੀ ਬਾਈ ਨਾਲ ਕਰਦੇ ਆ ਮਿੱਤਰੋ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਕਿਹੜਾ ਪਿੰਡ ਆ?
ਨਥੇਹਾ ਵੀਰੇ।
ਨਥੇਹਾ, ਨਾਂਗਲੇ ਕੋਲੇ।
ਹਾਂਜੀ।
ਠੀਕ ਆ, ਤੇ ਬਾਈ ਨਾਮ ਦੱਸੀ।
ਸਿਕੰਦਰ ਸਿੰਘ।
ਠੀਕ ਆ ਸਿਕੰਦਰ ਬਾਈ, ਮਤਲਬ ਬੈੜ ਦੀ ਆਪਾਂ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਦੂਜਾ ਸੂਆ ਵੀਰੇ।
ਦੂਜਾ ਸੂਆ, ਕੈ ਦਿਨ ਹੋ ਗਏ ਅੱਜ?
ਅੱਜ ਨੂੰ 15 ਦਿਨ ਹੋ ਗਏ।
ਘਰ ਦੀ ਆਪਣੀ ਹਨਾ?
ਹਾਂਜੀ, ਘਰ।
ਠੀਕ ਹੈ। ਲੈ ਮਿੱਤਰੋ, 15 ਨੇ ਸੂਈ ਆ, ਘਰ ਦੀ ਬੈੜ ਆ, ਚੰਗੀ ਪਲੀ ਹੋਈ ਆ ਤੇ ਕਿਸੇ ਵੀ ਪੱਖੋਂ ਕਮੀ ਨਹੀਂ। ਤੇ ਗੱਲ ਕਰ ਇੱਕ ਬੱਸੇ ਦੀ ਕਮੀ ਆ ਗਈ ਨਾ ਤੇ ਬੱਸੀ ਹੁੰਦੀ ਤਾਂ ਬਹੁਤ ਸੋਹਣੀ ਸੀ।
ਹਾਂ, ਬੱਚਾ ਬਾਈ ਟੀਕਾ
ਹਾਂ, ਜੇ ਬੱਸੀ ਹੁੰਦੀ ਤਾਂ ਬਹੁਤ ਸੋਹਣੀ ਸੀਗੀ। ਤੇ ਮਗਰ ਆ ਬੱਚਾ। ਤੇ ਸਿਕੰਦਰ, ਇੱਕ ਵਾਰ ਤਾਂ ਨੰਬਰ ਬੋਲ ਬਾਈ।
88724 66336।
ਠੀਕ ਆ। ਤੇ ਸਿਕੰਦਰ ਬਾਈ, ਹੁਣ ਦੁੱਧ ਦੀ ਗੱਲ ਕਰ ਲਈਏ ਆਪਾਂ, ਕਿੰਨਾ ਕੁ?
ਦੁੱਧ 22 ਕਿਲੋ ਵੀਰੇ।
ਪੂਰਾ?
ਰਾਤ ਸਾਫ਼ ਕੀਤੀ ਹੈ 6 ਵਜੇ ਸਾਰੀ।
ਠੀਕ ਆ, ਬਾਈ ਕਹਿੰਦਾ 22 ਕਿਲੋ ਪ੍ਰੋਪਰ ਤਿਆਰ ਆ, ਕੰਡਾ ਲਾ ਲੇ ਬਾਈ।
ਹਾਂਜੀ, ਕੰਡਾ ਲਾ ਲੇ।
ਕੰਡਾ ਲਾ ਲੇ, ਮਿਣ ਲਿਓ, ਕੋਈ ਚੱਕਰ ਨਹੀਂ।
ਰਾਤ ਸਾਫ਼ ਕੀਤੀ 6 ਵਜੇ।
ਤੇ ਸਾਫ਼ ਕਰੀ ਹੋਈ ਹੈਗਾ ਰਾਤ। ਠੀਕ ਆ, 22 ਕਿਲੋ ਬਾਈ ਬਾਈ?
ਹਾਂਜੀ, 22।
22 ਪੂਰਾ ਤਿਆਰ ਆ। ਤੇ ਸਿਕੰਦਰ ਬਾਈ, ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
ਰੇਟ ਵੀਰੇ 80,000 ਕਰਤਾ।
80,000।
ਹਾਂਜੀ।
ਮਾਣ ਤਾਨ ਹੋ ਜੂ?
ਹੋ ਜੂ ਵੀਰੇ ਮੌਕੇ।
ਲੈ ਬਾਈ ਰੇਟ ਕਰਦਾ 80,000 ਰੁਪਿਆ, ਕਿਉਂਕਿ ਮਹਿੰਗਾਈ ਬਹੁਤ ਆ ਗਈ ਬਾਈ, ਹਨਾ?
ਹਾਂ।
ਤੇ ਬਾਕੀ ਮਾਣ ਤਾਨ ਦੋਸਤੋ ਬਾਈ ਕਹਿੰਦਾ ਜ਼ਰੂਰ ਹੋਊ। ਦੁੱਧ ਮੈਂਸ ਦੇ ਦੁੱਧ ਨਾਲ ਦਾ ਬਾਈ ਕਹਿੰਦਾ।
5 ਤੋਂ ਉੱਤੇ ਫੈਂਟ ਹੈ।
5-0 ਤੋਂ ਉੱਤੇ ਫੈਂਟ ਆਉਂਦੀ ਆ, ਕੋਈ ਵੀ ਜੱਜਮੈਂਟ ਨਹੀਂ ਕਰ ਸਕਦਾ ਮੱਝ ਦਾ ਗਾਂ ਦਾ, ਹਨਾ ਬਾਈ?
ਹਾਂ, ਨਹੀਂ ਕਰ
ਤੇ ਚੰਗੇ ਮੰਨ ਲਾ ਘਰ ਦੀ ਚੰਗੀ ਪਲੀ ਹੋਈ ਆ।
ਹਾਂ, ਹਾਂ।
ਤੇ ਬਾਕੀ ਬਾਈ ਸਿਕੰਦਰ ਨਾਲ ਸੰਪਰਕ ਕਰ ਲਿਓ, ਪਿੰਡ ਨਾਂਗਲਾ।
ਨਥੇਹਾ ਜੀ।
ਨਥੇਹਾ, ਨਾਂਗਲੇ ਕੋਲੇ ਰਹਿ ਜਾਂਦਾ।
ਹਾਂਜੀ।
ਤੇ ਜ਼ਿਲ੍ਹਾ ਮਾਨਸਾ ਬਾਈ, ਹਨਾ?
ਹਾਂਜੀ, ਨਾ ਬਠਿੰਡਾ ਜੀ।
ਬਠਿੰਡਾ, ਬਠਿੰਡੇ ਦਾ?
ਹਾਂਜੀ, ਜ਼ਿਲ੍ਹਾ।
ਹੱਦ ਤੇ ਆ ਗਏ ਉੱਥੇ, ਹਨਾ?
ਹਾਂਜੀ, ਹੱਦ।
ਠੀਕ ਹੈ, ਤੇ ਬਾਕੀ ਬਾਈ ਸਿਕੰਦਰ ਤੋਂ ਸਾਰੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਫੋਨ ਕਰਕੇ।
ਹਾਂਜੀ।